ਸ਼ਿਵ ਸਿੰਘ ਸੂਬੇਦਾਰ ਦੀ ਪੁਸਤਕ ਅਨੂਠੀਆਂ ਯਾਦਾਂ ਹੱਡ ਬੀਤੀਆਂ ਦਾ ਸੱਤਵਾਂ ਅਧਿਆਇ, ਭਾਗ 6। ਕੁਦਰਤ ਦੇ ਰੰਗ ਮੇਰੀ ਕਿਸਮਤ ਭਾਰੇ। ਰੱਬ ਦੇ ਰੰਗ ਵੀ ਅਜੀਬ ਨੇ। ਮੈਨੂੰ ਸਾਰੀਆਂ ਤਰੱਕੀਆਂ ਤੇ ਰੈਂਕ ਸਪੈਸ਼ਲ ਹੀ ਮਿਲੇ ਸੀ ਤੇ ਅਗਲੀ ਤਰੱਕੀ ਨਾਇਬ ਸੂਬੇਦਾਰੀ ਵੀ ਜਲਦੀ ਹੀ ਮਿਲ ਜਾਣੀ ਸੀ, ਕਿਉਂਕਿ ਪ੍ਰਮੋਸ਼ਨ ਕੇਡਰ ਪਾਸ ਕਰ ਲਿਆ ਸੀ। ਪਰ ਅੱਜ ਹੌਲਦਾਰੀ ਵੀ ਉਤਾਰੀ ਗਈ ਤੇ ਸਿਪਾਹੀ ਬਣ 99 ਦਿਨ ਦੀ ਸਜ਼ਾ ਮਿਲੀ ਤੋਂ ਮਗਰੋਂ ਪਲਟਨ ਦੀ ਕੁਆਟਰ ਗਾਰਡ ਵਿੱਚ ਆ ਗਿਆ ਹਾਂ। ਮਤਲਬ ਕਿਸਮਤ ਨੇ ਪੌੜੀ ਦੇ ਉੱਚੇ ਪੌੜਿਆਂ ਤੋਂ ਜ਼ਮੀਨ ਤੇ ਨਹੀਂ, ਸਗੋਂ ਡੂੰਘੇ ਟੋਏ ਵਿੱਚ ਸੁੱਟ ਦਿੱਤਾ ਹੈ ਅਤੇ ਮੈਨੂੰ ਜ਼ਿੰਦਗੀ ਦੇ ਨਵੇਂ ਕੌੜੇ ਮਿੱਠੇ ਤਜਰਬਿਆਂ ਵਿੱਚੋਂ ਦੀ ਹੋ ਕੇ ਨਿਕਲਣਾ ਯਾਨੀ ਤੁਰਨਾ ਪੈ ਰਿਹਾ। ਹੁਣ ਮੇਰਾ ਬਿਸਤਰਾ ਤੇ ਪਿੱਠੂ ਵੀ ਇੱਥੇ ਆ ਗਿਆ ਸੌਣ ਤੇ ਸਜ਼ਾ ਭੁਗਤਣ ਵਾਸਤੇ। ਮੁਨਸ਼ਾ ਸਿੰਘ ਮੈਨੂੰ ਮਿਲਣ ਆਇਆ। ਮੇਰੀ ਜ਼ਿੰਦਗੀ ਤੇ ਨੌਕਰੀ ਦੀ ਪਹਿਲੀ ਤੇ ਵੱਡੀ ਸਜ਼ਾ ਮਿਲ ਜਾਣ ਕਰਕੇ ਮੇਰੀ ਉਦਾਸੀ ਤੇ ਚੁੱਪ ਨੂੰ ਠੀਕ ਕਰਨ ਵਾਸਤੇ ਮੇਰਾ ਦੋਸਤ ਹਵਲਦਾਰ ਮੁਨਸ਼ਾ ਸਿੰਘ ਸ਼ਾਮ ਨੂੰ ਮੇਰੇ ਕੋਲ ਆਇਆ ਤੇ ਹੌਸਲਾ ਰੱਖਣ ਵਾਸਤੇ ਕਿਹਾ। ਮੇਰੀ ਚੁੱਪ ਨਾ ਟੁੱਟੀ ਕਰਕੇ ਗੁਪਤ ਪਿਆਰ ਵਿੱਚ ਪਰ ਗੁੱਸੇ ਵਾਲਾ ਮੂੰਹ ਕਰਕੇ ਕਹਿਣ ਲੱਗਾ, "ਓ ਮੇਰਾ ਜੀ ਕਰਦਾ ਮੈਂ ਤੇਰੇ ਵੱਡੇ ਭਰਾ ਦੇ ਮੂੰਹ ਤੇ ਚੁੱਪ ਤੋੜਨ ਵਾਸਤੇ ਥੱਪੜ ਮਾਰ ਦੇਵਾਂ। ਓਏ ਤੂੰ ਹੌਸਲਾ ਕਿਉਂ ਨਹੀਂ ਫੜਦਾ? ਨਾਲੇ ਕਹਿੰਦਾ ਕਿ ਮੈਨੂੰ ਹਵਾਲਦਾਰ ਦਰਸ਼ਨ ਸਿੰਘ ਤੇ ਬਹੁਤ ਗੁੱਸਾ, ਜਿਸ ਕਰਕੇ ਤੇਰਾ ਨੁਕਸਾਨ ਹੋਇਆ। ਓਏ ਉਹ ਮੇਰੇ ਪਿੰਡ ਦੇ ਕੋਲ ਪਿੰਡ ਤੋਂ ਆਇਆ, ਮੈਂ ਉਸ ਨੂੰ ਇਸ ਤਰ੍ਹਾਂ ਮਾਰ ਦੇਣਾ ਚਾਹੁੰਦਾ। ਤਰੀਕਾ ਦੱਸਿਆ, ਪਹਿਲੋਂ ਉਸ ਨਾਲ ਹੋਰ ਪਿਆਰ ਵਧਾਵਾਂ, ਜਦੋਂ ਵਿਸ਼ਵਾਸ ਬਣ ਜਾਵੇ ਤਾਂ ਉਸ ਨੂੰ ਹੁਗਲੀ ਨਦੀ ਦੇ ਕੰਢੇ ਲੈ ਜਾਇਆ ਕਰਾਂ ਤੇ ਨਸ਼ਾ ਪਿਲਾਇਆ ਕਰਾਂਗਾ। ਹੋਰ ਵਿਸ਼ਵਾਸ ਬਣ ਜਾਣ ਮਗਰੋਂ ਕਿਸੇ ਮਿੱਥੇ ਥਾਂ ਤੇ ਲੈ ਜਾ ਕੇ ਉਸ ਨੂੰ ਕੋਲ ਰੱਖੇ ਚਾਕੂ ਨਾਲ ਵਾਰ ਕਰਕੇ ਉਸ ਨੂੰ ਕਤਲ ਕਰਕੇ ਹੁਗਲੀ ਨਦੀ ਵਿੱਚ ਹੀ ਧੱਕਾ ਦੇ ਕੇ ਖਪਾ ਦੇਵਾਂ, ਜਿਸ ਕਰਕੇ ਬਦਲਾ ਵੀ ਲਿਆ ਜਾਵੇਗਾ ਤੇ ਮੇਰਾ ਗੁੱਸਾ ਵੀ ਉਤਰ ਜਾਵੇਗਾ। ਇਹ ਸੁਣ ਕੇ ਮੇਰੀ ਜ਼ਬਾਨ ਝਟਪਟ ਖੁੱਲ੍ਹ ਗਈ। ਕਿਹਾ, ਛੋਟੇ ਵੀਰ, ਆਪਾਂ ਇਸ ਤਰ੍ਹਾਂ ਨਹੀਂ ਕਰਨਾ। ਜੋ ਉਸਨੇ ਕੀਤਾ ਆਪਾਂ ਉਸ ਨਾਲ ਗੁੱਸੇ ਵਿੱਚ ਇਸ ਤਰ੍ਹਾਂ ਨਹੀਂ ਕਰਨਾ। ਤੂੰ ਮੇਰਾ ਛੋਟਾ ਵੀਰ ਹੈ। ਜੇ ਆਪਾਂ ਇਸ ਤਰ੍ਹਾਂ ਬਦਲਾ ਲਊ ਕੰਮ ਕਰ ਲਿਆ ਤਾਂ ਉਸ ਦੀ ਪਤਨੀ ਜੋ ਇੱਥੇ ਹੀ ਹੈ ਵਿਧਵਾ ਹੋ ਜਾਵੇਗੀ, ਛੋਟੇ ਛੋਟੇ ਬੱਚੇ ਯਤੀਮ ਹੋ ਜਾਣਗੇ। ਇਹ ਸਜ਼ਾ ਉਸ ਨੂੰ ਨਹੀਂ, ਆਪਾਂ ਤਾਂ ਸਜ਼ਾ ਉਸ ਦੀ ਪਤਨੀ ਤੇ ਬੱਚਿਆਂ ਨੂੰ ਦੇ ਦਿੱਤੀ। ਇਸ ਤਰ੍ਹਾਂ ਬਿਲਕੁਲ ਨਹੀਂ ਕਰਨਾ, ਆਪਾਂ ਉਸ ਵਰਗੇ ਨਾ ਬਣੀਏ। ਜੇ ਤੂੰ ਮੇਰਾ ਛੋਟਾ ਵੀਰ ਹੈ, ਇਸ ਤਰ੍ਹਾਂ ਨਾ ਕਰੀਂ, ਇਹ ਮੇਰੀ ਬੇਨਤੀ ਹੈ। ਮੁਨਸ਼ਾ ਸਿੰਘ ਹੀ ਪਹਿਲੀ ਰੋਟੀ ਲੈ ਕੇ ਆਇਆ। ਰੋਟੀ ਤੋਂ ਪਹਿਲਾਂ ਮੁਨਸ਼ਾ ਸਿੰਘ ਦੋ ਕੇਟਲੀਆਂ ਲੈ ਕੇ ਆਇਆ, ਜਿਨ੍ਹਾਂ ਵਿੱਚੋਂ ਇੱਕ ਦੁੱਧ ਦੀ ਭਰੀ ਹੋਈ, ਦੂਸਰੀ ਅੱਧੀ ਰਮ ਦੀ ਸੀ ਤੇ ਫਿਰ ਦੂਸਰੀ ਵਾਰ ਵੱਡੇ ਭਾਂਡੇ ਵਿੱਚ ਮੀਟ ਤੇ ਕੁਝ ਰੋਟੀਆਂ ਸੀ। ਮੈਂ ਦੁੱਧ ਵਾਲੀ ਕੇਟਲੀ ਨੂੰ ਅਣਮਨੇ ਮਨ ਨਾਲ ਤਾਂ ਮੰਨ ਲਿਆ, ਪਰ ਰਮ ਨੂੰ ਵਾਪਸ ਲੈ ਜਾਣ ਵਾਸਤੇ ਕਹਿ ਦਿੱਤਾ ਤਾਂ ਨੇੜੇ ਬੈਠੇ ਹੋਰ 8-10 ਕੈਦੀ ਕਹਿੰਦੇ, "ਓ ਮੇਜਰ, ਰਮ ਵਾਪਸ ਨਾ ਭੇਜ।" ਤੇ ਤਰਲੇ ਵਿੱਚ ਕਹਿੰਦੇ, "ਓ ਰਮ ਸਾਨੂੰ ਦੇ ਦਿਆ ਕਰ, ਦੁੱਧ ਤੂੰ ਪੀ ਲਈਂ।"
ਇਹ ਚੀਜ਼ਾਂ ਸਾਨੂੰ ਕਦੇ ਨਹੀਂ ਮਿਲਦੀਆਂ, ਤੂੰ ਸਾਡੇ ਤੇ ਤਰਸ ਕਰਕੇ ਸਾਨੂੰ ਦੇ ਦਿਆ ਕਰ। ਕੁਆਟਰ ਗਾਰਡ ਵਿੱਚ ਹਰ ਰੋਜ਼ ਮੈਨੂੰ ਸ਼ਾਮ ਨੂੰ ਮੀਟ, ਰਮ ਤੇ ਦੁੱਧ ਆਉਂਦਾ ਰਿਹਾ, ਪਰ ਦੂਜਿਆਂ ਨੂੰ ਸਾਦਾ ਰੋਟੀ ਰੋਜ਼ ਵਾਂਗ ਹੀ ਆਉਂਦੀ ਸੀ। ਅਗਲੇ ਦਿਨ ਸਵੇਰੇ ਪਿੱਠੂ ਦੀ ਵਾਰੀ। ਰੋਜ਼ ਵਾਂਗੂ ਪਿੱਠੂ ਦੀ ਸਜ਼ਾ ਵਾਸਤੇ ਸਾਰੇ ਕੈਦੀ ਠੀਕ ਸਮੇਂ ਤੇ ਪਿੱਠੂ ਲਾ ਕੇ ਤਿਆਰ ਹੋ ਗਏ। ਮੈਨੂੰ ਕਿਹਾ ਗਿਆ, ਤੂੰ ਪਿੱਠੂ ਲਾਉਣਾ ਨਹੀਂ, ਸਗੋਂ ਹੱਥ ਵਿੱਚ ਫੜ ਕੇ ਗਰਾਊਂਡ ਤੱਕ ਜਾਣਾ। ਉੱਥੇ ਆਇਆ ਸੀਓ ਜਿਸ ਤਰ੍ਹਾਂ ਹੁਕਮ ਦੇਵੇਗਾ ਫਿਰ ਉਸੇ ਤਰ੍ਹਾਂ ਕਰ ਲਿਆ ਜਾਵੇਗਾ। ਮੈਂ ਇਸੇ ਤਰ੍ਹਾਂ ਹੀ ਕੀਤਾ। ਉਹਨਾਂ ਵੱਲੋਂ ਸੀਓ ਨੂੰ ਪੁੱਛੇ ਗਏ ਤੋਂ ਮਗਰੋਂ ਉਹਨਾਂ ਕਿਹਾ ਕਿ ਸ਼ਿਵ ਸਿੰਘ ਨੂੰ ਵਾਪਸ ਭੇਜ ਦਿਓ, ਉਹ ਓਨਾ ਸਮਾਂ ਕਮਰੇ ਦੇ ਅੰਦਰ ਹੀ ਰਹੇ ਤੇ ਬਾਹਰ ਨਾ ਨਿਕਲੇ ਤੇ ਦਰਵਾਜ਼ਾ ਬੰਦ ਰੱਖੇ। ਬਾਕੀ ਕੈਦੀ ਪਹਿਲੋਂ ਵਾਂਗ ਪਿੱਠੂ ਦੀ ਸਜ਼ਾ ਪੂਰੀ ਕਰਨਗੇ। ਮੇਰੇ ਬਾਰੇ ਹੋਰ ਕਹਿ ਦਿੱਤਾ, ਉਸ ਨਾਲ ਕੈਦੀ ਵਾਲਾ ਕੋਈ ਵਰਤਾਓ ਨਾ ਕੀਤਾ ਜਾਵੇ, ਪੂਰੀ ਖੁੱਲ੍ਹ ਤੇ ਪੂਰਾ ਸਤਿਕਾਰ ਵੀ ਮਿਲੇ। ਮੇਰੇ ਨਾਲ ਵੱਖਰਾ ਹੀ ਸਲੂਕ। ਭਾਵੇਂ ਮੈਨੂੰ ਵੀ ਸਜ਼ਾ ਦਾ ਸਮਾਂ ਦੂਸਰਿਆਂ ਕੈਦੀਆਂ ਨਾਲ ਹੀ ਕੱਟਣਾ ਪੈ ਰਿਹਾ ਸੀ, ਪਰ ਉਹਨਾਂ ਵਰਗੀ ਬੇਵਿਸ਼ਵਾਸੀ ਨਹੀਂ ਸੀ। ਟੱਟੀ ਪਿਸ਼ਾਬ ਜਾਣ ਵੇਲੇ ਉੱਲਾਂ ਵਾਂਗ ਮੈਨੂੰ ਨੰਗੀ ਸੰਗੀਨ ਤੇ ਬੰਦੂਕ ਅਤੇ ਹੱਥਕੜੀ ਨਹੀਂ ਲੱਗਦੀ ਸੀ ਤੇ ਨਾ ਹੀ ਖਾਲੀ ਹੱਥ ਵਾਲਾ ਗਾਰਡ ਵੀ ਨਾਲ ਜਾਂਦਾ ਸੀ। ਮੇਰੇ ਬਹੁਤ ਜ਼ੋਰ ਪਾਉਣ ਤੇ ਵੀ ਉਹ ਕਹਿ ਦਿੰਦੇ ਸੀ ਕਿ ਸਾਨੂੰ ਹੁਕਮ ਹੈ ਕਿ ਤੇਰੇ ਨਾਲ ਨਹੀਂ ਜਾਣਾ। ਮੈਂ ਕਹਿ ਦਿੰਦਾ ਸੀ ਕਿ ਜੇ ਮੈਂ ਦੌੜ ਗਿਆ ਤਾਂ ਉਹ ਕਹਿੰਦੇ, ਤੂੰ ਬੇਸ਼ੱਕ ਦੌੜ ਜਾ, ਪਰ ਅਸੀਂ ਤੇਰੇ ਨਾਲ ਨਹੀਂ ਜਾ ਸਕਦੇ। ਸੀਓ ਦੀ ਜੀਪ ਆ ਕੇ ਰੁਕੀ। ਛੇਵੇਂ ਸੱਤਵੇਂ ਦਿਨਾਂ ਮਗਰੋਂ ਸੀਓ ਸਾਹਿਬ ਦੀ ਜੀਪ ਆਈ ਤੇ ਕੁਆਟਰ ਗਾਰਡ ਦੇ ਅੱਗੇ ਰੁਕੀ। ਸੀਓ ਸਾਹਿਬ ਬਾਹਰ ਨਿਕਲੇ ਤੇ ਸੜਕ ਤੇ ਖੜ੍ਹੇ ਹੋ ਕੇ ਗਾਰਡ ਕਮਾਂਡਰ ਨੂੰ ਕਹਿੰਦੇ, ਸ਼ਿਵ ਸਿੰਘ ਨੂੰ ਮੇਰੇ ਕੋਲ ਭੇਜੋ। ਮੈਂ ਸੁਨੇਹਾ ਮਿਲਣ ਤੇ ਗਿਆ ਤਾਂ ਮੈਨੂੰ ਚੁੱਪ ਤੇ ਉਹਨਾਂ ਸੁਸਤ ਦੇਖ ਕੇ ਕਹਿਣ ਲੱਗੇ, ਤੂੰ ਚੁੱਪ ਤੇ ਸੁਸਤ ਨਾ ਰਿਹਾ ਕਰ, ਆਪਣਾ ਹੌਸਲਾ ਠੀਕ ਕਰ ਲੈ। ਜੇ ਤੂੰ ਇਸੇ ਤਰ੍ਹਾਂ ਰਹਿ ਕੇ ਬਿਮਾਰ ਹੋ ਕੇ ਹਸਪਤਾਲ ਚਲਿਆ ਗਿਆ ਤਾਂ ਮੈਂ ਕੁਝ ਵੀ ਨਹੀਂ ਕਰ ਸਕੂੰਗਾ, ਤੇ ਜੇ ਤੂੰ ਠੀਕ ਤੰਦਰੁਸਤ ਹੀ ਰਿਹਾ ਤਾਂ ਮੈਂ ਬਹੁਤ ਕੁਝ ਤੇਰਾ ਠੀਕ ਕਰ ਦੇਵਾਂਗਾ, ਤੂੰ ਸਿਰਫ ਹੌਸਲਾ ਰੱਖ। ਇੰਨਾ ਕਹਿ ਕੇ ਉਹ ਜੀਪ ਵਿੱਚ ਸਵਾਰ ਹੋ ਕੇ ਚਲੇ ਗਏ ਸੀ ਅਤੇ ਮੈਂ ਵਾਪਸ ਕਮਰੇ ਵਿੱਚ ਆ ਗਿਆ ਸੀ। ਸੀਓ ਸਾਹਿਬ ਸੱਤਵੇਂ ਅੱਠਵੇਂ ਦਿਨ ਮਗਰੋਂ ਫਿਰ ਆਏ। ਸੀਓ ਸਾਹਿਬ ਜਦੋਂ ਫਿਰ ਆਏ ਤੇ ਕੁਆਟਰ ਗਾਰਡ ਅੱਗੇ ਰੁਕੇ ਤੇ ਜੀਪ ਵਿੱਚੋਂ ਬਾਹਰ ਨਿਕਲ ਸੜਕ ਤੇ ਖਲੋ ਕੇ ਗਾਰਡ ਕਮਾਂਡਰ ਨੂੰ ਕਹਿਣ ਲੱਗੇ ਕਿ ਸ਼ਿਵ ਸਿੰਘ ਕੋ ਸਮਾਨ ਸਮੇਤ ਇੱਥੇ ਸੜਕ ਤੇ ਭੇਜੋ। ਮੈਂ ਸੁਨੇਹਾ ਮਿਲਣ ਤੇ ਆਪਣਾ ਸਾਰਾ ਸਮਾਨ ਲੈ ਕੇ ਸੜਕ ਤੇ ਪਹੁੰਚਿਆ ਤਾਂ ਉਹਨਾਂ ਮੈਨੂੰ ਕਿਹਾ, ਆਪਣਾ ਸਮਾਨ ਉਠਾਓ ਤੇ ਬੈਰਕ ਵਿੱਚ ਚਲੇ ਜਾਓ। ਮੈਂ ਚੁੱਪ ਕਰਕੇ ਖੜ੍ਹਾ ਰਿਹਾ। ਉਹਨਾਂ ਪੁੱਛਿਆ, ਕੀ ਗੱਲ ਹੈ? ਤੇ ਮੈਂ ਕਹਿ ਬੈਠਾ, ਬਾਕੀ ਕੈਦੀ। ਤੇ ਉਹਨਾਂ ਕਿਹਾ, ਤੂੰ ਉਹਨਾਂ ਨੂੰ ਵੀ ਨਾਲ ਲੈ ਕੇ ਜਾਣਾ ਚਾਹੁੰਦਾ? ਮੈਂ ਕਹਿ ਦਿੱਤਾ, ਹਾਂ ਜੀ। ਤੇ ਸੁਣੋ ਹੱਸਣ ਲੱਗ ਪਏ ਤੇ ਗਾਰਡ ਕਮਾਂਡਰ ਨੂੰ ਕਹਿਣ ਲੱਗੇ, ਬਾਕੀ ਕੈਦੀ ਵੀ ਸਮਾਨ ਸਮੇਤ ਇੱਥੇ ਭੇਜੋ। ਉਹ ਵੀ ਸਾਰੇ ਆ ਗਏ ਤੇ ਮੈਨੂੰ ਸੀਓ ਕਹਿੰਦੇ, ਤੂੰ ਹੁਣ ਖੁਸ਼ ਹੈ? ਮੈਂ ਕਿਹਾ, ਹਾਂਜੀ। ਤਾਂ ਸੀਓ ਸਾਹਿਬ ਨੇ ਕਿਹਾ, ਸਾਰੇ ਕੈਦੀ ਸਮਾਨ ਉਠਾਓ ਤੇ ਬੈਰਕਾਂ ਵਿੱਚ ਚਲੇ ਜਾਓ। ਕੁਆਟਰ ਗਾਰਡ ਕੈਦੀਆਂ ਤੋਂ ਅੱਜ ਹੁਣ ਪੂਰੀ ਖਾਲੀ ਹੋ ਗਈ ਤੇ ਸਾਰੇ ਹੱਸਦੇ ਹੱਸਦੇ ਖੁਸ਼ੀ ਵਿੱਚ ਲਾਈਨ ਬਣਾ ਕੇ ਅੱਗੇ ਪਿੱਛੇ ਬੈਰਕਾਂ ਵਿੱਚ ਚਲੇ ਗਏ। ਇਸ ਤਰ੍ਹਾਂ ਦੂਸਰੇ ਕੈਦੀਆਂ ਦਾ ਵੀ ਛੁਟਕਾਰਾ ਹੋ ਗਿਆ ਸੀ। ਪੈਸੇ ਯਾਨੀ ਤਨਖਾਹ ਦੇ ਨੁਕਸਾਨ ਦੀ ਪੂਰਤੀ।
ਸਜ਼ਾ ਦੇ ਸਮੇਂ ਤਨਖਾਹ ਦੇ ਪੈਸੇ ਦੇ ਨੁਕਸਾਨ ਦੀ ਪੂਰਤੀ ਵਾਸਤੇ ਮੇਰੇ ਕਹਿਣ ਤੋਂ ਬਗੈਰ ਹੀ ਸੀਓ ਦਫ਼ਤਰ ਵੱਲੋਂ ਮੇਰੇ ਵੱਲੋਂ ਆਪਣੇ ਆਪ ਦਰਖਾਸਤ ਲਿਖ ਟਾਈਪ ਕੀਤੀ ਜਾਂਦੀ, ਦਸਤਖਤ ਮੇਰੇ ਤੋਂ ਹੀ ਕਰਵਾਉਂਦੇ ਤੇ ਸਾਰੀ ਕਾਰਵਾਈ ਕਰਕੇ ਪੈਸੇ ਬਟਾਲੀਅਨ ਫੰਡ ਵਿੱਚੋਂ ਮਨਜ਼ੂਰ ਕਰਕੇ ਪੈਸੇ ਆਪਣੇ ਆਪ ਮੇਰੇ ਤੱਕ ਪਹੁੰਚ ਜਾਂਦੇ। ਕੁਝ ਪੈਸੇ ਸਿੱਖ ਰਿਕਾਰਡ ਵੀ ਆਪਣੇ ਵੱਲੋਂ ਲਾਲ ਮਨੀ ਆਰਡਰ ਤੇ ਮੇਰੇ ਘਰ ਬਲਵੰਤ ਕੌਰ ਤੱਕ ਖਰਚ ਵਾਸਤੇ ਭੇਜ ਦਿੰਦਾ ਰਿਹਾ ਸੀ। ਉਹ ਸਾਰੀਆਂ ਦਰਖਾਸਤ ਤੇ ਰਸੀਦਾਂ ਹੁਣ ਵੀ ਮੇਰੇ ਕੋਲ ਸੰਭਾਲੀਆਂ ਹੋਈਆਂ ਹਨ। ਹਮਦਰਦੀ ਦੀ ਲਹਿਰ ਦੀ ਪਛਾਣ। ਮੈਂ ਤਾਂ ਕੁਆਟਰ ਗਾਰਡ ਵਿੱਚ ਬੰਦ ਸੀ ਤੇ ਵੱਡੇ ਭਾਣੇ ਦਾ ਭੰਨਿਆ ਹੋਇਆ ਚੁੱਪ ਹੀ ਰਹਿੰਦਾ ਸੀ। ਮੇਰੇ ਹਮਦਰਦ ਵੇਲੇ ਕੁਵੇਲੇ ਮੇਰੇ ਕੋਲ ਆ ਕੇ ਹਮਦਰਦੀ ਪ੍ਰਗਟਾਉਣ ਦੇ ਨਾਲ ਹੀ ਸਾਰੀ ਦੀ ਸਾਰੀ ਕਹਾਣੀ, ਹੋਈ ਬੀਤੀ ਜਾਂ ਚੱਲ ਰਹੀ ਮੇਰੇ ਨਾਲ ਕਾਰਵਾਈ ਤੇ ਹਮਦਰਦੀ ਬਾਰੇ ਪੂਰਾ ਦੱਸ ਜਾਂਦੇ ਸੀ। ਉਹ ਦੱਸਦੇ ਸੀ ਕਿ ਹਾਈ ਫਾਰਮੇਸ਼ਨ ਦੇ ਦਬਾਅ ਹੇਠ ਸੀਓ ਸਾਹਿਬ ਨੇ ਮੈਨੂੰ ਦੇਣ ਵਾਲੀ ਸਜ਼ਾ ਚਾਰਜ ਸ਼ੀਟ ਤੇ ਲਿਖ ਤਾਂ ਦਿੱਤੀ, ਪਰ ਮੈਨੂੰ ਸੁਣਾਉਣ ਦਾ ਹੌਸਲਾ ਨਹੀਂ ਕਰ ਸਕਿਆ ਸੀ ਤੇ ਉਦਾਸ ਹੋ ਕੇ ਇਹ ਕੰਮ ਮੇਜਰ ਜੋਗਿੰਦਰ ਸਿੰਘ ਨੂੰ ਸੌਂਪ ਕੇ ਆਪ ਘਰੇ ਚਲਿਆ ਗਿਆ ਸੀ। ਇਸ ਕਰਕੇ ਮੇਜਰ ਜੋਗਿੰਦਰ ਸਿੰਘ ਨੇ ਵੀ ਸ਼ਾਮ ਨੂੰ ਨੀਵੀਂ ਪਾਈ ਰੱਖ ਕੇ ਮੂੰਹੋਂ ਕੁਝ ਵੀ ਨਾ ਬੋਲ ਸਕਣ ਵਾਲੀ ਹਾਲਤ ਵਿੱਚ ਸਭ ਕੁਝ ਇਸ਼ਾਰੇ ਨਾਲ ਹੀ ਕਰਾਇਆ ਸੀ ਤੇ ਆਪਣੀਆਂ ਅੱਖਾਂ ਵੀ ਭਰ ਲਈਆਂ ਸੀ। ਮੈਨੂੰ ਕਿਉਂ QM ਦਫ਼ਤਰ ਵਿੱਚ ਕੰਮ ਕਰਨ ਵਾਸਤੇ ਭੇਜਿਆ ਗਿਆ? ਭਾਵੇਂ ਮੈਨੂੰ ਕੁਆਟਰ ਗਾਰਡ ਵਿੱਚੋਂ ਸੀਓ ਸਾਹਿਬ ਨੇ ਛੁਟਕਾਰਾ ਕਰਾ ਦਿੱਤਾ ਸੀ, ਪਰ ਸਜ਼ਾ ਦੇ ਬਾਕੀ ਕਾਫੀ ਦਿਨ ਰਹਿੰਦਿਆਂ ਨੂੰ ਪੂਰਾ ਕਰਨ ਵਾਸਤੇ ਮੇਰੀ ਡਿਊਟੀ QM ਦਫ਼ਤਰ ਵਿੱਚ ਕਲਰਕੀ ਕਰਨ ਵਾਸਤੇ ਲੱਗੀ ਸੀ। ਉੱਥੇ ਪਹਿਲੇ ਕਲਰਕ ਬੰਤ ਸਿੰਘ, ਹਰਦੇਵ ਸਿੰਘ ਤੇ ਮੇਜਰ ਸਿੰਘ ਵੀ ਬਹੁਤ ਚੰਗੇ ਇਨਸਾਨ ਹੋਣ ਕਰਕੇ ਮੇਰਾ ਵੀ ਦਿਲ ਲੱਗਿਆ ਰਹਿੰਦਾ ਸੀ ਅਤੇ ਉਹ ਵੀ ਮੇਰੇ ਤੇ ਖੁਸ਼ ਸੀ। ਅਸੀਂ ਸਾਰੇ ਹੀ ਬਹੁਤ ਹੀ ਪਿਆਰ ਵਿੱਚ ਕੰਮ ਕਰਨ ਲੱਗੇ ਰਹਿੰਦੇ ਸਾਂ। ਮੇਰੇ ਦਿਨ ਫਿਰ ਚੰਗੇ ਆ ਗਏ ਸੀ। ਮੈਂ ਗਮ ਵਿੱਚੋਂ ਬਾਹਰ ਨਿਕਲਣ ਲੱਗ ਪਿਆ ਸੀ। ਮੈਂ ਉਸ ਦਫ਼ਤਰ ਵਿੱਚ 23/12/1968 ਤੱਕ ਕੰਮ ਕੀਤਾ ਸੀ। ਪਲਟਨ ਬੈਰਕਪੁਰ ਕਲਕੱਤਾ ਤੋਂ ਛੰਬ ਜੌੜੀਆਂ ਕਸ਼ਮੀਰ ਚਲੀ ਗਈ। ਮੇਰੀ ਸਜ਼ਾ ਦੇ ਸਮੇਂ ਹੀ ਪਲਟਨ ਨੇ ਬੈਰਕਪੁਰ ਤੋਂ ਛੰਬ ਜੋੜੀਆਂ ਵਿਖੇ ਜਾਣ ਵਾਸਤੇ ਰੇਲ ਗੱਡੀ ਰਾਹੀਂ 22/11/1968 ਨੂੰ ਚਾਲੇ ਪਾ ਦਿੱਤੇ ਸੀ। ਰਾਹ ਵਿੱਚ ਰੇਲ ਨੇ ਥੋੜ੍ਹੇ ਸਮੇਂ ਵਾਸਤੇ ਸਿੱਖੀ ਦੇ ਦੂਸਰੇ ਤਖਤ ਗੁਰਦੁਆਰਾ ਜਨਮ ਸਥਾਨ ਦੇ ਦਰਸ਼ਨਾਂ ਵਾਸਤੇ ਪਟਨਾ ਸਾਹਿਬ ਪਲਟਨ ਨੇ ਰੁਕਣਾ ਸੀ ਤੇ ਫਿਰ ਜਲੰਧਰ ਛਾਉਣੀ ਥੋੜ੍ਹਾ ਰੁਕ ਕੇ ਪਠਾਨਕੋਟ ਆਖਰੀ ਸਟੇਸ਼ਨ ਤੱਕ ਜਾਣਾ ਸੀ। ਉਸ ਤੋਂ ਅੱਗੇ ਪਠਾਨਕੋਟ ਤੋਂ ਛੰਬ ਜੋੜੀਆਂ ਤੱਕ ਮਿਲਟਰੀ ਦੀ ਕਾਨਵਾਈ ਦੀ ਮਦਦ ਨਾਲ ਪਹੁੰਚਣਾ ਸੀ। ਜਲੰਧਰ ਛਾਉਣੀ ਰੇਲਵੇ ਸਟੇਸ਼ਨ ਤੇ ਮੇਰੀ ਪਤਨੀ ਵੀ ਮਿਲਣ ਆਈ ਸੀ। ਮੈਂ ਪਹਿਲੋਂ ਹੀ ਰੇਲ ਗੱਡੀ ਜਲੰਧਰ ਰੁਕਣ ਬਾਰੇ ਘਰ ਨੂੰ ਚਿੱਠੀ ਲਿਖ ਦਿੱਤੀ ਸੀ। ਹੋਰਾਂ ਦੇ ਪਰਿਵਾਰਾਂ ਵਾਂਗ ਮੇਰੀ ਪਤਨੀ ਬਲਵੰਤ ਕੌਰ ਵੀ ਪੁੱਤਰੀ ਮਨਜੀਤ ਤੇ ਆਪਣੇ ਭਰਾ ਅੰਬੂ ਨੂੰ ਨਾਲ ਲੈ ਕੇ ਆਈ ਸੀ। ਥੋੜ੍ਹੇ ਸਮੇਂ ਮਗਰੋਂ ਗੱਡੀ ਪਠਾਨਕੋਟ ਜਾਣ ਵਾਸਤੇ ਚੱਲ ਪਈ ਸੀ। ਰੇਲ ਪਠਾਨਕੋਟ ਪਹੁੰਚਦਿਆਂ ਹੀ ਸਮਾਨ ਤੇ ਜਵਾਨਾਂ ਨੂੰ ਸੜਕ ਰਾਹੀਂ ਛੰਬ ਜੋੜੀਆਂ ਤੋਂ ਲੈ ਕੇ ਜਾਣ ਵਾਸਤੇ ਮਿਲਟਰੀ ਦੀਆਂ ਗੱਡੀਆਂ ਵੀ ਪਹੁੰਚ ਗਈਆਂ ਸਨ। ਅਸੀਂ ਜੋੜੀਆਂ ਦੇ ਨੇੜੇ ਹੀ ਮੁੱਠੀ ਕੈਂਪ ਵਿੱਚ ਪਹੁੰਚ ਗਏ ਸੀ। ਇਹ ਇਲਾਕਾ ਚਨਾਬ ਨਦੀ ਤੇ ਛੋਟੀਆਂ-ਛੋਟੀਆਂ ਪਹਾੜੀਆਂ ਦੇ ਵਿਚਕਾਰ ਹੋਣ ਕਰਕੇ ਲੜਾਈ ਦੇ ਹੱਕ ਵਿੱਚ ਭਾਰਤੀ ਫੌਜ ਵਾਸਤੇ ਨਾਜ਼ੁਕ ਹੋਣ ਕਰਕੇ ਪਾਕਿਸਤਾਨੀ ਫੌਜ ਨੇ 1965 ਈਸਵੀ ਵਿੱਚ ਇੱਥੇ ਕਬਜ਼ਾ ਕਰ ਲਿਆ ਸੀ ਤੇ 1971 ਵਾਲੀ ਲੜਾਈ ਇੱਥੇ ਸਾਡੀ ਪਲਟਨ ਨੇ ਲੜੀ ਸੀ। ਸਾਡਾ ਜਵਾਨ ਹਥਿਆਰ ਸਮੇਤ ਭਗੌੜਾ ਹੋ ਗਿਆ। ਸਾਡੀ ਪਲਟਨ ਪੰਜ ਸਿੱਖ ਬੈਰਕਪੁਰ ਕਲਕੱਤੇ ਤੋਂ ਜੰਮੂ ਕਸ਼ਮੀਰ ਦੇ ਛੰਬ ਜੋੜੀਆਂ ਦੇ ਇਲਾਕੇ ਵਿੱਚ ਮੁੱਠੀ ਕੈਂਪ ਵਿਖੇ ਨਵੀਂ ਹੀ ਆਈ ਸੀ ਤੇ ਨੇੜੇ ਹੀ ਇੱਕ ਅਸਲਾ ਭੰਡਾਰ ਤੇ ਡਿਊਟੀ ਦਿੰਦੇ ਇੱਕ ਸਿਪਾਹੀ ਦੇ ਦਿਲ ਵਿੱਚ ਪਤਾ ਨਹੀਂ ਕੀ ਆਇਆ ਹੋਵੇਗਾ ਰਾਤ ਹੁੰਦਿਆਂ ਹੀ ਸਾਡੀ ਸੀ ਕੰਪਨੀ ਦਾ ਮਹਿੰਦਰ ਸਿੰਘ ਨੇ ਪਹਿਲੋਂ ਦੋ ਗੋਲੀਆਂ ਚਲਾ ਦਿੱਤੀਆਂ ਤੇ ਮਗਰੋਂ ਰਾਈਫਲ ਤੇ ਬਾਕੀ 48 ਗੋਲੀਆਂ ਲੈ ਕੇ ਦੌੜ ਗਿਆ। ਗੋਲੀ ਚੱਲੀ ਦੀ ਆਵਾਜ਼ ਸੁਣ ਕੇ ਪਤਾ ਕੀਤਾ ਤਾਂ ਪਤਾ ਲੱਗਿਆ ਮਹਿੰਦਰ ਗੋਲੀਆਂ ਚਲਾ ਕੇ ਇੱਥੋਂ ਦੌੜ ਗਿਆ। ਉਹੀ ਮਹਿੰਦਰ ਪਹਿਲੋਂ ਵੀ ਕਈ ਵਾਰ ਦੌੜ ਜਾਂਦਾ ਹੋਣ ਕਰਕੇ ਅਸੀਂ ਸਭ ਨੇ ਉਸ ਦਾ ਨਾਂ ਦੌੜੀਆ ਹੀ ਪਕਾਇਆ ਹੋਇਆ ਸੀ, ਪਰ ਰਾਈਫਲ ਨਾਲ ਉਹ ਹੁਣ ਪਹਿਲੀ ਵਾਰੀ ਭਗੌੜਾ ਹੋਇਆ ਹੋਣ ਕਰਕੇ ਤੇ ਪਾਕਿਸਤਾਨ ਨੇੜੇ ਹੋਣ ਕਰਕੇ ਪਲਟਨ ਨੇ ਸਵੇਰੇ ਉਸ ਦੀ ਤਲਾਸ਼ ਕਰਨ ਦਾ ਹੁਕਮ ਦਿੱਤਾ। ਸਵੇਰੇ ਛੋਟੀਆਂ-ਛੋਟੀਆਂ ਜਵਾਨਾਂ ਤੇ ਅਹੁਦੇਦਾਰਾਂ ਦੀਆਂ ਟੋਲੀਆਂ ਬਣਾ ਕੇ ਕਿਸੇ-ਕਿਸੇ ਨੂੰ ਰਾਈਫਲ ਤੇ ਗੋਲੀਆਂ ਦੇ ਕੇ ਬਾਕੀ ਵੈਸੇ ਹੀ ਵੱਖ-ਵੱਖ ਦਿਸ਼ਾਵਾਂ ਨੂੰ ਛੋਟੀਆਂ-ਛੋਟੀਆਂ ਪਹਾੜੀਆਂ ਤੇ ਬਰਸਾਤੀ ਨਦੀ ਨਾਲਿਆਂ ਵਾਲੇ ਪੂਰੇ ਇਲਾਕੇ ਵਿੱਚ ਅਖਨੂਰ ਤੇ ਚਨਾਹ ਦਰਿਆ ਤੱਕ ਤਲਾਸ਼ੀ ਕਰਨ ਵਾਸਤੇ ਕਹਿ ਕੇ ਸਾਰੀਆਂ ਟੋਲੀਆਂ ਭੇਜ ਦਿੱਤੀਆਂ ਤੇ ਆਪਸੀ ਤਾਲਮੇਲ ਵਾਸਤੇ ਵਾਇਰਲੈਸ ਸੈੱਟਾਂ ਵੀ ਦਿੱਤੀਆਂ ਗਈਆਂ ਸੀ। ਕਿਸੇ ਵੱਡੀ ਬਿਪਤਾ ਬਣ ਜਾਣ ਤੇ ਨੂੰ ਨਜਿੱਠਣ ਵਾਸਤੇ ਸਾਰੇ ਹੋਰ ਜਵਾਨ ਤੇ ਅਹੁਦੇਦਾਰ ਹਥਿਆਰਾਂ ਸਮੇਤ ਤੇ ਗੱਡੀਆਂ ਵੀ ਤਿਆਰ ਸਨ। ਉਹ ਹਥਿਆਰ ਤੇ ਗੋਲੀਆਂ ਸਮੇਤ ਹੋਣ ਕਰਕੇ ਸ਼ੱਕ ਸੀ ਕਿ ਕਿਤੇ ਉਹ ਕਿਤੇ ਛੁਪ ਕੇ ਜਵਾਨਾਂ ਦਾ ਵੱਡਾ ਨੁਕਸਾਨ ਨਾ ਕਰ ਦੇਵੇ, ਐਸਾ ਮੌਕਾ ਵੀ ਆ ਸਕਦਾ ਸੀ। ਅਸਲ ਵਿੱਚ ਉਹ ਬੇਸਮਝ ਜਵਾਨ ਰਾਤ ਨੂੰ ਗੋਲੀਆਂ ਚਲਾ ਕੇ ਗਲਤੀ ਨਾਲ ਘਬਰਾ ਕੇ ਤੇ ਜਾ ਕੇ ਜਾਣਬੁੱਝ ਕੇ ਵੀ ਹੋ ਸਕਦਾ ਮਗਰੋਂ ਡਰ ਗਿਆ ਹੋਵੇਗਾ, ਉੱਥੋਂ ਉਸ ਨੂੰ ਦੌੜਨਾ ਪਿਆ। ਰਾਤ ਕਿਸੇ ਬਰਸਾਤੀ ਸੁੱਕੇ ਨਾਲੇ ਵਿੱਚ ਕੱਟ ਕੇ ਸਵੇਰੇ ਉਸ ਨੂੰ ਭੁੱਖ ਲੱਗੀ ਤੇ ਮਗਰੋਂ ਰੋਟੀ ਵਾਸਤੇ ਕਿਸੇ ਪਹਾੜੀ ਪਿੰਡ ਵਿੱਚ ਜ਼ਰੂਰ ਜਾਣਾ ਪਿਆ ਹੋਵੇਗਾ, ਪਰ ਉਸ ਕੋਲ ਰਾਈਫਲ ਦੇਖ ਕੇ ਪਹਾੜੀ ਲੋਕਾਂ ਨੇ ਡਰਦਿਆਂ ਉਸ ਨੂੰ ਰੋਟੀ ਦੇ ਦਿੱਤੀ ਹੋਵੇਗੀ, ਪਰ ਮੂੰਹ ਨਹੀਂ ਲਾਇਆ ਹੋਵੇਗਾ। ਉਸ ਨੇ ਆਪਣੀ ਪਛਾਣ ਬਦਲਣ ਵਾਸਤੇ ਆਪਣੇ ਮੂੰਹ ਅਤੇ ਸਿਰ ਦੇ ਵਾਲ ਉਹਨਾਂ ਤੋਂ ਕੁਝ ਲੈ ਕੇ ਆਪ ਕਤਲ ਕੀਤੇ ਹੋਣਗੇ। ਸਿਰ ਵਾਲੀ ਪੱਗ ਦਾ ਕਮੀਜ਼ ਪਜਾਮਾ ਬਣਵਾ ਪਾ ਲਿਆ ਤੇ ਵਰਦੀ ਦੂਰ ਛੁਪਾ ਜਾਂ ਸੁੱਟ ਦਿੱਤੀ ਹੋਵੇਗੀ। ਰਾਤ ਉਨੀਂਦਰਾ ਰਹਿਣ ਕਰਕੇ ਤੇ ਹੁਣ ਤੱਕ ਪਲਟਨ ਦੀ ਵੀ ਉੱਥੋਂ ਤੱਕ ਅਜੇ ਪਹੁੰਚ ਨਾ ਬਣੀ ਹੋਣ ਕਰਕੇ ਉਹ ਕਿਸੇ ਖਾਲੀ ਪਏ ਘਰ ਵਿੱਚ ਬੇਫਿਕਰ ਹੋ ਕੇ ਰਾਈਫਲ ਕਿੱਲੀ ਤੇ ਟੰਗ ਸੌਂ ਗਿਆ ਸੀ, ਜਿਸ ਬਾਰੇ ਪਿੰਡ ਵਾਸੀਆਂ ਨੂੰ ਪਤਾ ਸੀ ਅਤੇ ਉਹਨਾਂ ਨੇ ਹੀ ਉੱਥੇ ਪਹੁੰਚੇ ਸੂਬੇਦਾਰ ਸੁਰਜਨ ਸਿੰਘ ਨੂੰ ਜਾਣਕਾਰੀ ਦਿੱਤੀ ਸੀ। ਇਸ ਤਲਾਸ਼ੀ ਅਭਿਆਨ ਵਿੱਚ ਮੈਂ ਵੀ ਸ਼ਾਮਲ ਸੀ। ਸਾਡੀ ਟੁਕੜੀ ਵੀ ਬਰਸਾਤੀ ਸੁੱਕੇ ਪਹਾੜੀ ਨਾਲਿਆਂ, ਸ਼ੱਕੀ ਥਾਵਾਂ, ਸੰਘਣੇ ਬੂਝੇ ਰੁੱਖਾਂ ਤੇ ਜੰਗਲੀ ਘਾਹ ਵਿੱਚੋਂ ਸ਼ਿਕਾਰੀਆਂ ਵਾਂਗ ਚੁਸਤ ਹੋ ਕੇ ਲੰਘਦੇ, ਕਿਤੇ ਕੋਈ ਐਸੀ ਥਾਂ ਨਾ ਰਹਿ ਜਾਵੇ ਜਿੱਥੇ ਉਹ ਛੁਪਿਆ ਹੋਵੇ, ਸੱਜੇ ਖੱਬੇ ਦੂਰ ਤੱਕ ਇੱਕ ਲਾਈਨ ਬਣਾ ਕੇ ਅਗਾਂਹ ਵੱਲ ਤੁਰ ਜਾਂਦੇ ਤੇ ਅਖਨੂਰ ਵੱਲ ਜਾਂਦੀ ਸੜਕ ਟੱਪ ਪਾਰ ਕਰਕੇ ਝਨਾ ਦਰਿਆ ਦੇ ਨੇੜਿਓਂ ਵਾਪਸ ਮੁੜੇ ਸੀ। ਉਦੋਂ ਤੱਕ ਸ਼ਾਮ ਹੋਣ ਵਾਲੀ ਸੀ। ਵਾਪਸ ਮੁੜਦਿਆਂ ਵਾਇਰਲੈਸ ਸੈੱਟ ਤੇ ਸੁਨੇਹਾ ਵੀ ਮਿਲ ਗਿਆ ਸੀ ਕਿ ਸੂਬੇਦਾਰ ਸੁਰਜਨ ਸਿੰਘ ਦੀ ਟੁਕੜੀ ਉਸ ਪਹਾੜੀ ਪਿੰਡ ਵਿਖੇ ਪਹੁੰਚੀ ਹੈ, ਜਿੱਥੇ ਖਾਲੀ ਘਰ ਵਿੱਚ ਮਹਿੰਦਰ ਆਪਣੀ ਰਾਈਫਲ ਕਿੱਲੀ ਤੇ ਟੰਗ ਕੇ ਸੁੱਤਾ ਹੋਇਆ ਸੀ। ਟੁਕੜੀ ਵੱਲੋਂ ਪਿੰਡ ਵਾਸੀਆਂ ਨੂੰ ਪੁੱਛਣ ਤੇ ਉਹਨਾਂ ਪੂਰਾ ਸਹਿਯੋਗ ਦਿੱਤਾ ਤੇ ਉਸ ਬਾਰੇ ਵੀ ਦੱਸਿਆ। ਤਾਂ ਸੂਬੇਦਾਰ ਸੁਰਜਨ ਸਿੰਘ ਦੀ ਟੁਕੜੀ ਨੇ ਪਹਿਲੋਂ ਉਸ ਘਰ ਨੂੰ ਘੇਰਾ ਪਾਇਆ, ਮਗਰੋਂ ਹੌਲੀ-ਹੌਲੀ ਉਸ ਘਰ ਦੇ ਦਰਵਾਜ਼ੇ ਰਾਹੀਂ ਅੰਦਰ ਜਾ ਕੇ ਸੁੱਤੇ ਹੋਏ ਮਹਿੰਦਰ ਸਿੰਘ ਬਗੈਰ ਕਿਸੇ ਕੀਤੇ ਕਰਾਏ ਨੁਕਸਾਨ ਦੇ ਨੂੰ ਦਬੋਚ ਯਾਨੀ ਫੜ ਲਿਆ ਤੇ ਵਾਇਰਲੈਸ ਸੈੱਟ ਰਾਹੀਂ ਮਹਿੰਦਰ ਨੂੰ ਫੜ ਲੈਣ ਬਾਰੇ ਪਲਟਨ ਨੂੰ ਸੂਚਿਤ ਵੀ ਕਰ ਦਿੱਤਾ ਸੀ। ਮਹਿੰਦਰ ਦੇ ਫੜੇ ਜਾਣ ਤੇ ਪਲਟਨ ਨੇ ਚੱਲਦਾ ਤਲਾਸ਼ੀ ਅਭਿਆਨ ਬੰਦ ਕਰਕੇ ਗੱਡੀਆਂ ਰਾਹੀਂ ਸਾਰੇ ਜਵਾਨ ਵਾਪਸ ਸੱਦ ਲਏ। ਮੈਨੂੰ ਹੌਲਦਾਰ ਬਣਾ ਦਿੱਤਾ ਗਿਆ ਸੀ। ਮੇਰੀ ਸਜ਼ਾ 18/12/1968 ਨੂੰ ਖਤਮ ਹੋ ਗਈ ਤੇ ਪਲਟਨ ਨੇ ਮੈਨੂੰ 20/12/1968 ਤੋਂ ਫਿਰ ਹੌਲਦਾਰ ਬਣਾ ਦਿੱਤਾ।
ਅਤੇ ਮੇਰੀ ਸੀਨੀਅਰਟੀ ਵੀ ਪਹਿਲੀ ਥਾਂ ਬਹਾਲ ਰੱਖੀ ਸੀ ਤਾਂ ਕਿ ਅਗਲੀ ਤਰੱਕੀ ਵਿੱਚ ਵੀ ਕੋਈ ਰੁਕਾਵਟ ਨਾ ਰਹਿ ਜਾਵੇ। ਹੁਣ ਮੈਂ ਗਮ ਵਿੱਚੋਂ ਪੂਰੀ ਤਰ੍ਹਾਂ ਉੱਭਰਦੇ ਬਾਹਰ ਆ ਰਿਹਾ ਸੀ। ਹਰ ਡਿਊਟੀ ਪੂਰੀ ਕਰਨ ਵਾਸਤੇ ਮੇਰਾ ਦਿਲ ਫਿਰ ਹੌਸਲਾ ਫੜ ਲੈਣ ਲੱਗਾ। ਮੇਰੀ ਬਦਲੀ 106 mm RCL platoon ਵਿੱਚ ਹੋ ਗਈ ਸੀ। ਮੇਰੀ ਬਦਲੀ RCL platoon ਵਿੱਚ। ਕੈਂਟੀਨ ਦੀ ਡਿਊਟੀ ਕਰਨ ਵੇਲੇ ਮੈਨੂੰ ਸੀ ਕੰਪਨੀ ਵਿੱਚੋਂ ਬਦਲ ਕੇ ਐਡਮ ਕੰਪਨੀ ਵਿੱਚ ਆਉਣਾ ਪਿਆ ਸੀ। ਹੁਣ ਫਿਰ ਹੌਲਦਾਰ ਬਣ ਕੇ RCL tank ਤੋੜ ਗਨ ਪਲਟੂਨ ਵਿੱਚ ਜਾਣਾ ਪਿਆ ਸੀ। ਮੇਰਾ ਵਿਚਾਰ ਹੈ, ਇਹ ਬਦਲੀ ਸੂਬੇਦਾਰ ਆਸਾ ਸਿੰਘ ਨੇ ਹੈੱਡ ਕਲਰਕ ਸੂਬੇਦਾਰ ਦਰਸ਼ਨ ਸਿੰਘ ਕੱਕਾ ਦੀ ਸਲਾਹ ਤੇ ਮਦਦ ਨਾਲ ਕਰਵਾਈ ਹੋਵੇਗੀ, ਕਿਉਂਕਿ ਉਹ ਦੋਨੋਂ ਹੀ ਮੇਰੇ ਤੇ ਬਹੁਤ ਖੁਸ਼ ਸੀ। ਸਾਡੀ ਪਲਾਟੂਨ ਕੋਲ 3 ਭਾਰਤੀ ਤੇ 3 ਹੀ ਅਮਰੀਕਨ ਟੈਂਕ ਤੋੜ ਗੰਨਾਂ ਸੀ। RCL ਦਾ ਪਲਾਟੂਨ ਹੌਲਦਾਰ ਬਣ ਜਾਣ ਕਰਕੇ ਹੁਣ ਮੈਂ ਪਹਿਲੋਂ ਮੁੱਠੀ ਕੈਂਪ ਜੌੜੀਆਂ ਤੇ ਮਗਰੋਂ ਸਕਰਾਣਾ ਕੈਂਪ ਛੰਭ ਵਿਖੇ ਆਪਣੇ ਹੀ ਲੈਵਲ ਤੇ ਜੀਪ ਤੇ ਗਨ ਰੱਖ ਕੇ ਅਗਲੇ ਟਿਕਾਣਿਆਂ ਤੇ ਜਾ ਕੇ ਜੀਪ ਰੋਕ ਕੇ ਤੇ ਡਰਾਈਵਰ ਨੂੰ ਸੰਭਾਲ ਕੇ ਅੱਗੇ ਪੈਦਲ ਤੁਰ ਕੇ ਲਾਈਨ ਆਫ ਕੰਟਰੋਲ ਤੱਕ ਜਾ ਕੇ ਇਹਨਾਂ ਸੰਭਾਵਨਾਵਾਂ ਦਾ ਪਤਾ ਲਾਉਂਦਾ ਰਹਿੰਦਾ ਸੀ ਕਿ ਜੇ ਅਗਲੀ ਲੜਾਈ ਲੱਗ ਹੀ ਗਈ ਤਾਂ ਸਾਡੀਆਂ ਗੰਨਾਂ ਦੇ ਟਿਕਾਣੇ ਕਿੱਥੇ-ਕਿੱਥੇ ਹੋ ਸਕਦੇ ਨੇ। ਉੱਥੋਂ ਦੇ ਪਿੰਡ ਬਰਸਾਲਾ, ਜੋ ਸਿਰਫ ਕੱਚੀਆਂ ਕੰਧਾਂ ਹੀ ਖੜ੍ਹੀਆਂ ਸਨ, ਦੇ ਅਗਲੇ ਪਾਸੇ ਯਾਨੀ ਪਰਲੇ ਪਾਸੇ ਨੂੰ ਢਲਵਾਨ ਸਾਰੀ ਟੁੱਟੀ ਫੁੱਟੀ ਧਰਤੀ ਹੈ ਨੂੰ ਦੇਖ ਕੇ ਮਗਰੋਂ ਅਸੀਂ ਜੀਪ ਤੇ ਗਨ ਲੈ ਕੇ ਵਾਪਸ ਆ ਜਾਂਦੇ ਸੀ। ਕਰਨਲ MC Singh ਹੁਣ ਬਦਲ ਗਏ ਸੀ ਤੇ ਮੇਜਰ ਖੰਨਾ ਹੁਣ ਪਲਟਨ ਦੇ CO ਬਣ ਗਏ ਸੀ। ਜਦੋਂ ਮੈਨੂੰ ਭੇਜੀ ਛੁੱਟੀ ਵਾਲੀ ਤਾਰ ਦੀ ਲਿਖਤ ਨੇ ਹੀ ਗੈਰ ਹਾਜ਼ਰ ਬਣਨੋਂ ਬਚਾਇਆ ਸੀ। ਸਨ 1968 ਈਸਵੀ ਵਾਲਾ ਸਾਲ ਮੇਰੀ ਜ਼ਿੰਦਗੀ ਤੇ ਬਹੁਤ ਹੀ ਮੁਸ਼ਕਲਾਂ ਮੁਸੀਬਤਾਂ ਵਾਲਾ ਸਾਲ ਹੋਣ ਕਰਕੇ ਮੈਂ 2 ਮਹੀਨੇ ਦੀ ਛੁੱਟੀ ਲੈ ਕੇ ਘਰ ਨਹੀਂ ਜਾ ਸਕਿਆ ਸੀ। ਫਰਵਰੀ 1969 ਨੂੰ ਮੈਨੂੰ ਘਰੋਂ ਆਈ ਚਿੱਠੀ ਨੂੰ ਜਦੋਂ ਮੈਂ ਪੜ੍ਹ ਕੇ ਦੇਖਿਆ ਤਾਂ ਉਸ ਵਿੱਚ ਲਿਖਿਆ ਹੋਇਆ ਸੀ ਕਿ ਘਰ ਦੇ ਵੱਡੇ ਕਮਰੇ ਦੀ ਛੱਤ ਉੱਪਰ ਜਿਹੜੀਆਂ ਤੂੰ ਘਰ ਵਾਲੀ ਟਾਹਲੀ ਦੀਆਂ ਸ਼ਤੀਰੀਆਂ ਤੇ ਬਾਲੇ ਪਾਏ ਸੀ, ਉਹ ਚਾਰ ਦੀਆਂ ਚਾਰ ਸ਼ਤੀਰੀਆਂ ਹੀ ਵਿਚਕਾਰ ਤੋਂ ਤਿੜਕ ਕੇ ਹੇਠਾਂ ਨੂੰ ਲਿਫ ਗਈਆਂ ਨੇ, ਜਿਸ ਹੇਠ ਰਹਿਣਾ ਸਾਨੂੰ ਹੁਣ ਮੁਸ਼ਕਲ ਹੋ ਗਿਆ। ਛੱਤ ਨੂੰ ਬਦਲਣ ਵਾਸਤੇ ਛੁੱਟੀ ਲੈ ਕੇ ਜਲਦੀ ਘਰ ਆਵੋ। ਉਹ ਚਿੱਠੀ ਪੜ੍ਹ ਕੇ ਮੈਂ ਉਹੀ ਚਿੱਠੀ ਆਪਣੇ ਕੰਪਨੀ ਕਮਾਂਡਰ ਨੂੰ ਦਿਖਾਈ ਤੇ ਮੇਰੀ ਛੁੱਟੀ ਮਨਜ਼ੂਰ ਹੋ ਗਈ। ਮੈਂ ਮਾਰਚ ਮਹੀਨੇ ਦੀ 12 ਤਰੀਕ ਤੋਂ ਮਈ ਮਹੀਨੇ ਦੀ 11 ਤਰੀਕ ਤੱਕ 2 ਮਹੀਨੇ ਦੀ ਛੁੱਟੀ ਲੈ ਕੇ ਮੈਂ ਅਗਲੇ ਦਿਨ ਨੂੰ ਹੀ ਘਰ ਪਹੁੰਚ ਗਿਆ ਸੀ। ਕੁਝ ਦਿਨ ਤਾਂ ਮੈਂ ਕਮਰੇ ਨੂੰ ਠੀਕ ਕਰਨ ਵਾਸਤੇ ਹਿਸਾਬ ਕਿਤਾਬ ਕਰਦਾ ਸਕੀਮ ਬਣਾਉਂਦਾ ਰਿਹਾ ਤੇ ਅਗਲੇ ਕਰਨ ਵਾਲੇ ਕੰਮ ਨੂੰ ਸਿਰੇ ਚੜ੍ਹਾਉਣ ਵਾਸਤੇ ਆਪਣੇ ਇਰਾਦੇ ਤੇ ਸਰੀਰ ਨੂੰ ਵੀ ਤਿਆਰ ਕਰਨ ਵਾਸਤੇ ਕੋਸ਼ਿਸ਼ ਕਰਦਾ ਰਿਹਾ ਸੀ। ਉਸ ਤੋਂ ਮਗਰੋਂ ਜ਼ਰੂਰੀ ਲੋੜ ਵਾਲਾ ਸਮਾਨ ਜਿਵੇਂ ਗਾਰਡਰ, ਸੀਮੈਂਟ ਤੇ ਹੋਰ ਸਾਰਾ ਸਮਾਨ ਇਕੱਠਾ ਕਰਕੇ ਪਹਿਲੀ ਛੱਤ ਨੂੰ ਉਧੇੜ ਢਾਹ ਕੇ ਮਿਸਤਰੀਆਂ ਦੀ ਮਦਦ ਨਾਲ ਛੁੱਟੀ ਦੇ ਵਿੱਚ ਹੀ ਸਾਰਾ ਕੰਮ ਮੁਕਾ ਲਿਆ ਸੀ। ਮੇਰੀ ਛੁੱਟੀ ਖਤਮ ਤੋਂ ਮਗਰੋਂ ਮੈਂ 11 ਮਈ ਨੂੰ ਜੰਮੂ ਕਸ਼ਮੀਰ ਦੇ ਛੰਭ ਜੋੜੀਆ ਸੈਕਟਰ ਵਿੱਚ ਮੁੱਠੀ ਕੈਂਪ ਵਿਖੇ ਪਲਟਨ ਵਿੱਚ ਹਾਜ਼ਰ ਹੋਣਾ ਸੀ, ਪਰ ਘਰ ਤੇ ਪਰਿਵਾਰ ਦੇ ਕਈ ਐਸੇ ਕੰਮ ਬਾਕੀ ਸੀ ਜੋ ਕਰਨੇ ਜ਼ਰੂਰੀ ਸੀ ਤੇ ਹੋਰ ਛੁੱਟੀ ਦੀ ਜ਼ਰੂਰਤ ਸੀ। ਮੈਂ ਹੋਰ ਛੁੱਟੀ ਲੈਣ ਦੀ ਇਹ ਪਹਿਲੀ ਕੋਸ਼ਿਸ਼ ਕੀਤੀ ਜੋ ਮੇਰਾ ਹੱਕ ਵੀ ਸੀ। ਮੈਂ ਇੱਕ ਬੇਨਤੀ ਪੱਤਰ ਲਿਖ ਕੇ 23/4/1969 ਨੂੰ ਕਪੂਰਥਲੇ ਜਾ ਕੇ CO ਸਾਹਿਬ ਦੇ ਨਾਂ ਰਜਿਸਟਰੀ ਕਰਕੇ ਭੇਜ ਦਿੱਤਾ, ਜਿਸ ਵਿੱਚ ਲਿਖਿਆ ਕਿ ਸਾਹਿਬ, ਮੈਂ 1968 ਈਸਵੀ ਤੋਂ ਕੋਈ ਛੁੱਟੀ ਨਹੀਂ ਕੱਟ ਸਕਿਆ ਸੀ ਕਿਉਂਕਿ ਮੈਂ ਬਿਪਤਾ ਵਿੱਚ ਹੀ ਫਸਿਆ ਰਿਹਾ ਹੋਣ ਕਰਕੇ ਤੁਹਾਡੇ ਸਾਹਮਣੇ ਹੀ ਪਿਛਲਾ ਸਾਰਾ ਮੁਸ਼ਕਲਾਂ ਮੁਸੀਬਤਾਂ ਵਿੱਚ ਹੀ ਝੰਬ ਹੁੰਦੇ ਨੂੰ ਪੂਰਾ ਹੋ ਗਿਆ ਸੀ। ਤੁਸੀਂ ਮੇਰੀ ਬੇਨਤੀ ਪ੍ਰਵਾਨ ਪਿਛਲੇ ਸਾਲ ਦੀ 2 ਮਹੀਨੇ ਦੀ ਛੁੱਟੀ ਵਿੱਚੋਂ ਮੈਨੂੰ ਸਿਰਫ 1 ਮਹੀਨੇ ਦੀ ਹੋਰ ਛੁੱਟੀ ਮਨਜ਼ੂਰ ਕਰ ਦੇਵੋ, ਮੈਂ ਤੁਹਾਡਾ ਧੰਨਵਾਦੀ ਹੋਵਾਂਗਾ। ਜਿਸ ਦੇ ਨਤੀਜੇ ਵਜੋਂ ਮੈਨੂੰ 5/5/1969 ਨੂੰ ਪਲਟਨ ਵਜੋਂ ਭੇਜੀ ਤਾਰ ਮਿਲੀ।
ਜਿਸ ਵਿੱਚ ਲਿਖਿਆ ਹੋਇਆ ਸੀ, "Leave extended up to July 9", ਭਾਵ ਤੇਰੀ 9 ਜੁਲਾਈ ਤੱਕ 2 ਮਹੀਨੇ ਦੀ ਹੋਰ ਛੁੱਟੀ ਵਧਾ ਦਿੱਤੀ ਜਾਂਦੀ ਹੈ। ਤਾਰ ਵੇਖ ਕੇ 9 ਜੁਲਾਈ ਤੱਕ 2 ਮਹੀਨੇ ਦੀ ਹੋਰ ਛੁੱਟੀ ਮਿਲਦੀ ਹੋਣ ਕਰਕੇ ਮੇਰਾ ਦਿਲ ਬਹੁਤ ਖੁਸ਼ ਹੋਇਆ। ਮੈਂ ਪ੍ਰਮਾਤਮਾ ਦਾ ਸ਼ੁਕਰੀਆ ਅਦਾ ਕਰਦਿਆਂ ਕਿਹਾ ਕਿ ਪ੍ਰਮਾਤਮਾ, ਤੂੰ ਧੰਨ ਤੇ ਬੇਅੰਤ ਹੈ। ਕਦੇ ਤੂੰ ਮੈਨੂੰ ਕਸੂਰ ਕੀਤੇ ਬਗੈਰ ਹੀ ਕੋਰਟ ਮਾਰਸ਼ਲ ਕਰਕੇ ਵੱਡੀ ਤੇ ਬਦਨਾਮ ਸਜ਼ਾ ਦੇ ਕੇ ਆਤਮ ਸਨਮਾਨ ਤੇ ਵੱਡੀ ਸੱਟ ਮਾਰ ਦਿੰਦਾ। ਕਦੇ 1 ਮਹੀਨੇ ਦੀ ਛੁੱਟੀ ਮੰਗੀ ਤਾਂ 2 ਮਹੀਨੇ ਦੀ ਛੁੱਟੀ ਦੇ ਕੇ ਖੁਸ਼ ਕਰ ਦਿੰਦਾ। ਸੱਚਮੁੱਚ ਹੀ ਤੇਰੀ ਮਹਿਮਾ ਅਪਰੰਪਾਰ ਹੈ। ਅਸਲ ਵਿੱਚ ਪਲਟਨ ਨੇ ਮੇਰੀ ਛੁੱਟੀ 9 ਜੁਲਾਈ ਤੱਕ ਨਹੀਂ, ਸਗੋਂ 9 ਜੂਨ ਤੱਕ ਹੀ ਵਧਾਈ ਸੀ, ਜਿਸ ਬਾਰੇ ਮਗਰੋਂ ਪਤਾ ਲੱਗਿਆ ਸੀ। ਪਰ ਇਸ ਰਹੱਸ ਦਾ ਹੁਣ ਤੱਕ ਵੀ ਪਤਾ ਨਹੀਂ ਲੱਗ ਸਕਿਆ ਜੋ ਮੈਨੂੰ ਮਿਲੀ ਤਾਰ ਤੇ 9 ਜੁਲਾਈ ਕਿਵੇਂ ਲਿਖਿਆ ਗਿਆ ਸੀ। ਮੇਰੀ ਛੁੱਟੀ ਵਾਲੀ ਤਾਰ ਸਮੇਤ ਸਾਰੇ ਕਾਗਜ਼ ਹੁਣ ਵੀ ਮੇਰੇ ਕੋਲ ਸੰਭਾਲੇ ਹੋਏ ਹਨ। ਮੈਂ ਤਾਰ ਮੁਤਾਬਕ ਆਪਣੀ ਛੁੱਟੀ 9 ਜੁਲਾਈ ਤੱਕ ਸਮਝੀ ਬੈਠਾ ਹੋਣ ਕਰਕੇ 9 ਜੂਨ ਨੂੰ ਪਲਟਨ ਵਿੱਚ ਪਹੁੰਚ ਨਹੀਂ ਸਕਿਆ ਹੋਣ ਕਰਕੇ ਪਲਟਨ ਨੂੰ ਮੇਰੇ ਗੈਰ ਹਾਜ਼ਰ ਹੋਣ ਦਾ ਫਿਕਰ ਹੋ ਗਿਆ ਸੀ। ਮੈਂ ਪਹਿਲੋਂ ਕਦੇ ਵੀ ਗੈਰ ਹਾਜ਼ਰ ਨਹੀਂ ਹੋਇਆ ਸੀ, ਸਗੋਂ ਛੁੱਟੀ ਰਹਿੰਦੀ ਤੋਂ ਵੀ ਵਾਪਸ ਪਹੁੰਚ ਜਾਂਦਾ ਸੀ। ਇਹ ਗੈਰ ਹਾਜ਼ਰ ਹੋ ਜਾਣ ਦਾ ਪਹਿਲਾ ਮੌਕਾ ਸੀ। ਮੇਰੇ ਸਾਰੇ ਹਮਦਰਦ ਚਿੰਤਾ ਕਰਦੇ ਤੇ ਕਹਿੰਦੇ ਸੀ, ਸ਼ਿਵ ਸਿੰਘ ਦੀ ਕਿਸਮਤ ਹੁਣ ਸਾਥ ਦੇਣ ਦੀ ਥਾਂ ਹੁਣ ਜਵਾਬ ਦੇਣ ਲੱਗ ਪਈ ਹੈ। ਰੱਬਾ ਭਲਾ ਕਰੇ, ਉਸ ਨਾਲ ਪਹਿਲੋਂ ਹੀ ਬਹੁਤ ਧੱਕਾ ਹੋ ਚੁੱਕਿਆ ਅਤੇ ਹੁਣ ਫਿਰ ਡਰ ਬਣਦਾ ਜਾ ਰਿਹਾ। ਤਦ ਕੀ ਹੋਇਆ, ਸੂਬੇਦਾਰ ਸੁਰਜਨ ਸਿੰਘ ਨੇ ਮੇਰੀ 7 ਦਿਨ ਦੀ ਗੈਰ ਹਾਜ਼ਰੀ ਮਗਰੋਂ 16 ਜੂਨ ਨੂੰ ਮੈਨੂੰ ਜਲਦੀ ਹੀ ਹਾਜ਼ਰ ਹੋ ਜਾਣ ਬਾਰੇ ਇੱਕ ਹੋਰ ਤਾਰ ਭੇਜੀ, ਜੋ ਮੈਨੂੰ 19 ਜੂਨ ਨੂੰ ਮਿਲੀ ਤੇ ਮੈਨੂੰ ਵੀ ਤਾਰ ਆਈ ਬਾਰੇ ਫਿਕਰ ਹੋ ਗਿਆ। ਮੈਂ ਰਹਿੰਦੀ ਸਮਝਦਾ ਛੁੱਟੀ ਛੱਡ ਕੇ ਪਲਟਨ ਵਿੱਚ ਹਾਜ਼ਰ ਹੋ ਗਿਆ ਤੇ ਮੈਂ ਡਰ ਗਿਆ ਸੀ ਕਿ ਅਜੇ ਪਿਛਲੇ ਗਮ ਦਾ ਹੌਕਾ ਮੇਰੇ ਹਿਰਦੇ ਤੋਂ ਉਤਰਿਆ ਨਹੀਂ ਹੈ, ਹੁਣ ਪਤਾ ਨਹੀਂ ਦੁਬਾਰਾ ਮੇਰੇ ਨਾਲ ਕਿਸ ਤਰ੍ਹਾਂ ਦਾ ਫਿਰ ਹੋਵੇਗਾ। ਫਿਰ ਇੱਕ ਦਿਨ ਨਹੀਂ ਸਗੋਂ 13 ਦਿਨ ਗੈਰ ਹਾਜ਼ਰ ਗਿਣਿਆ ਜਾਣਾ ਹੈ। ਪਰ ਤਾਰ ਮੇਰੇ ਕੋਲ ਸਬੂਤ ਸੀ। ਤਦ ਸੁਰਜਨ ਸਿੰਘ ਨੇ ਮੇਰੇ ਕੋਲ ਆ ਕੇ ਚਿੰਤਾ ਵਿੱਚ ਮੇਰੇ ਗੈਰ ਹਾਜ਼ਰ ਹੋਣ ਬਾਰੇ ਪੁੱਛਿਆ ਤਾਂ ਮੈਂ ਤਾਰ ਸਮੇਤ ਸਾਰੇ ਕਾਗਜ਼ ਉਹਨਾਂ ਨੂੰ ਫੜਾ ਦਿੱਤੇ। ਉਹਨਾਂ ਨੇ ਤਾਰ ਤੇ 9 ਜੁਲਾਈ ਤੱਕ ਛੁੱਟੀ ਪੜ੍ਹ ਕੇ ਸਾਰੇ ਕਾਗਜ਼ ਸੀਓ ਸਾਹਿਬ ਕੋਲ ਭੇਜ ਦਿੱਤੇ। ਸੀਓ ਸਾਹਿਬ ਨੇ ਤਾਰ ਪੜ੍ਹ ਕੇ ਮੇਰਾ ਕਸੂਰ ਮੁਆਫ ਕਰਕੇ ਕੇਸ ਰਫਾ ਦਫਾ ਕਰ ਦਿੱਤਾ ਤੇ ਸਾਰੇ ਕਾਗਜ਼ ਮੈਨੂੰ ਵਾਪਸ ਮੋੜ ਦਿੱਤੇ, ਜੋ ਹੁਣ ਵੀ ਮੈਂ ਸੰਭਾਲ ਕੇ ਰੱਖੇ ਹੋਏ ਨੇ। ਆਖਰ ਫੈਸਲਾ ਇਹ ਹੋਇਆ, ਮੇਰੀ ਛੁੱਟੀ 10/6/1969 ਤੱਕ ਕੁੱਲ 88 ਜਮ੍ਹਾਂ 2 ਯਾਨੀ 90 ਦਿਨ ਹੀ ਭਰੀ ਗਈ। ਜਾਨ ਛੁੱਟੀ ਲਾਖੋਂ ਪਾਏ, ਲੌਟ ਕੇ ਬੁੱਧੂ ਘਰ ਕੋ ਆਏ। ਮੇਰੀ ਜਾਨ ਦੂਸਰੀ ਮੁਸੀਬਤ ਤੋਂ ਬਚ ਗਈ, ਜਿਸ ਵਿੱਚ ਤਾਰ ਦੀ ਲਿਖਤ ਨੇ ਮੇਰੀ ਮਦਦ ਕੀਤੀ। ਉਹਨਾਂ ਦਿਨਾਂ ਵਿੱਚ ਫੌਜ ਦੇ ਕਾਨੂੰਨ ਮੁਤਾਬਕ ਜਿਸ ਸਾਲ ਵਿੱਚ ਜੇ 2 ਮਹੀਨੇ ਦੀ ਛੁੱਟੀ ਕਿਸੇ ਕਾਰਨ ਪਹਿਲੋਂ ਨਾ ਮਿਲ ਸਕੇ, ਤਦ ਵੀ ਉਸੇ ਸਾਲ ਦੇ 31 ਦਸੰਬਰ ਤੋਂ ਛੁੱਟੀ ਸ਼ੁਰੂ ਹੋਣ ਕਰਕੇ 59 ਦਿਨਾਂ ਦੀ ਛੁੱਟੀ ਅਗਲੇ ਸਾਲ ਦੇ ਫਰਵਰੀ ਮਹੀਨੇ ਦੇ ਅੰਤ ਤੱਕ ਮਿਲ ਸਕਦੀ ਸੀ। ਪਰ ਜੇ 31 ਦਸੰਬਰ ਤੱਕ ਵੀ ਛੁੱਟੀ ਨਾ ਮਿਲ ਸਕੇ ਤਾਂ ਅਗਲੇ ਸਾਲ ਬੇਨਤੀ ਕਰਕੇ ਪਿਛਲੇ ਸਾਲ ਦੀ 2 ਮਹੀਨੇ ਦੀ ਮਾਰੀ ਗਈ ਛੁੱਟੀ ਵਿੱਚੋਂ ਸਿਰਫ 1 ਮਹੀਨੇ ਦੀ ਛੁੱਟੀ ਮਿਲ ਸਕਦੀ ਹੈ, ਪਰ 2 ਮਹੀਨੇ ਦੀ ਨਹੀਂ। ਇਸ ਕਰਕੇ ਪਲਟਨ ਨੇ ਤਾਂ ਮੈਨੂੰ ਮੇਰੀ ਬੇਨਤੀ ਤੇ ਸਿਰਫ 1 ਮਹੀਨੇ ਦੀ ਹੀ ਛੁੱਟੀ ਵਧਾਈ ਸੀ, 2 ਮਹੀਨੇ ਦੀ ਨਹੀਂ। ਪਰ ਮੈਨੂੰ ਭੇਜੀ ਤਾਰ ਤੇ ਪਤਾ ਨਹੀਂ ਕਿਵੇਂ 2 ਮਹੀਨੇ ਦੀ ਛੁੱਟੀ ਬਣ ਗਈ ਸੀ। ਇਸ ਰਹੱਸ ਦਾ ਹੁਣ ਤੱਕ ਵੀ ਪਤਾ ਨਹੀਂ ਲੱਗ ਸਕਿਆ। ਮਨੁੱਖੀ ਜ਼ਿੰਦਗੀ ਵਿੱਚ ਕਿਸਮਤ ਹਰ ਰੋਜ਼ ਹੀ ਕਰਵਟ ਬਦਲਦੀ ਹੈ, ਪਰ ਮਨੁੱਖ ਦਾ ਫਰਜ਼ ਹੈ ਜੇ ਜ਼ਿੰਦਗੀ ਦੀ ਦੌੜ ਵਿੱਚੋਂ ਠੇਡਾ ਯਾਨੀ ਠੋਕਰ ਲੱਗ ਕੇ ਜਾਂ ਹੋਰ ਕਿਸੇ ਕਾਰਨ ਮਜਬੂਰਨ ਡਿੱਗਣਾ ਵੀ ਪੈ ਜਾਵੇ, ਤਦ ਵੀ ਉੱਠ ਕੇ ਸਰੀਰ ਸੰਭਾਲਦੇ ਹੋਏ ਫਿਰ ਦੌੜ ਚਾਲੂ ਕਰ ਦੇਣੀ ਚਾਹੀਦੀ ਹੈ। ਭਾਵੇਂ ਪਹਿਲਾ ਸਥਾਨ ਨਾ ਮਿਲ ਸਕੇ ਤਾਂ ਕੀ ਹੋਇਆ, ਜੋ ਵੀ ਸਥਾਨ ਮਿਲੇ ਉਸ ਨੂੰ ਪ੍ਰਵਾਨ ਕਰ ਲੈਣਾ ਚਾਹੀਦਾ ਹੈ।
ਬਾਕੀ ਅਗਲੇ ਭਾਗ ਵਿੱਚ।